ਆਪਣੇ ਫਾਇਦੇ ਵਾਸਤੇ ਨਹੀਂ ਸੋਚਦੇ। ਆ ਹੁਣ ਉਹ ਫਿਰਦੇ ਨੇ ਤੁਰੇ, ਉਹ ਅਕਾਲੀ ਦਲ ਵਾਲੇ, ਉਹ ਕੀ ਉਹਦਾ ਨਾਂ, ਸਾਡਾ ਪਰਿਵਾਰ ਬਚਾਓ ਯਾਤਰਾ ਲੈ ਕੇ। ਉਹ ਪੰਜਾਬ ਬਚਾਓ ਨਹੀਂ, ਉਹ ਪਰਿਵਾਰ ਬਚਾਓ ਹੈ। ਪਰਸੋਂ ਪਰਸੋਂ ਆਪਦੇ ਸਾਲੇ ਦੇ ਇਲਾਕੇ 'ਚ ਫਿਰਦਾ ਸੀ ਵੀ ਇਹਨੂੰ ਬਚਾਓ, ਕੱਲ੍ਹ ਪ੍ਰਾਹੁਣੇ ਦੇ ਇਲਾਕੇ 'ਚ ਫਿਰਦਾ ਸੀ ਪ੍ਰਾਹੁਣਾ ਬਚਾਓ, ਹੈ ਨਾ? ਪੰਜਾਬ ਬਚਾਓ ਨਹੀਂ ਹੈਗਾ ਇਹ, ਉਹ ਤਾਂ ਆਪਦਾ ਪਰਿਵਾਰ ਲੈ ਕੇ ਫਿਰਦੇ ਨੇ ਵੀ ਸਾਨੂੰ ਬਚਾਓ। ਕਿਉਂ ਬਚਾਈਏ? ਠੇਕਾ ਲਿਆ ਤੁਸੀਂ ਤਾਂ ਪੰਜਾਬ ਖਤਮ ਕੀਤਾ, ਕਿਉਂ ਬਚਾਈਏ ਅਸੀਂ ਤੁਹਾਨੂੰ? ਉਹਨਾਂ ਦਾ ਕੋਈ ਏਜੰਡਾ ਨਹੀਂ, ਕੁਛ ਨਹੀਂ। ਲੱਗ ਗਿਆ ਨਾ, ਲੱਗ ਗਿਆ ਨਾ ਸੁਖਬੀਰ ਬਾਦਲ ਗੱਡੀ ਦੀ ਛੱਤ ਤੇ ਬਹਿ ਕੇ ਪਾਣੀ ਪੀਣ ਤੇ ਰੋਟੀ ਖਾਣ। ਪਹਿਲਾਂ ਕਦੇ ਲੱਗਿਆ ਸੀ ਇਹ? ਇਹ ਤੁਸੀਂ ਲਾਇਆ। ਛੱਤ ਤੇ ਬਿਠਾਉਂਦੇ ਆ ਪਹਿਲਾਂ ਉਹਨੂੰ, ਸਵੇਰੇ ਬਿਠਾ ਲੈਂਦੇ ਨੇ ਕਿਉਂਕਿ ਜ਼ਿਆਦਾ ਵਾਰ ਚੜ੍ਹਨਾ ਉਤਰਨਾ ਔਖਾ ਉਹਨੂੰ, ਤੇ ਸਵੇਰੇ ਹੀ ਬਿਠਾ ਲੈਂਦੇ ਨੇ, ਉੱਥੇ ਹੀ ਰੋਟੀ ਉੱਥੇ ਹੀ ਪਾਣੀ, ਐਂ ਕਰਦਾ ਫਿਰਦਾ, ਸਾਨੂੰ ਬਚਾ ਲਓ, ਸਾਨੂੰ ਬਚਾ ਲਓ। ਕਿਉਂ ਬਈ? ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀਆਂ ਕਰਵਾਈਆਂ, ਫਿਰ ਪਰਮਾਤਮਾ ਆਪ ਹੀ ਦੇਖਦਾ। ਜਿਹੜੀ ਗੁਰੂ ਸਾਹਿਬ ਦੀ, ਜਿਹੜੀ ਪਰਮਾਤਮਾ ਦੀ ਚੱਕੀ ਹੈ, ਉਹ ਉਹ ਚੱਲਦੀ ਥੋੜ੍ਹੀ ਜਿਹੀ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ, ਪੀਂਹਦੀ ਬਹੁਤ ਬਰੀਕ ਹੈ। ਸਭ ਪਤਾ ਉਸ ਕਚਹਿਰੀ 'ਚ, ਉਸ ਕਚਹਿਰੀ 'ਚ ਸਭ ਪਤਾ ਕਿ ਕਿਹਨੇ ਕੀ ਪਾਪ ਕੀਤੇ ਨੇ, ਸਭ ਨੂੰ ਫਲ ਪਾਪਾਂ ਦਾ ਭੋਗਣਾ ਪੈਣਾ। ਸੋ ਇਸ ਕਰਕੇ ਅਸੀਂ ਦੋ ਸਾਲ ਹਜੇ ਹੋਏ ਨਹੀਂ, ਚਾਲੀ ਹਜ਼ਾਰ ਤੋਂ ਵੱਧ ਨੌਕਰੀਆਂ ਹੋ ਗਈਆਂ ਜੀ। ਚਾਲੀ ਹਜ਼ਾਰ। ਤੁਹਾਡੇ ਚੋਂ ਵੀ ਬਹੁਤ ਸਾਰੇ ਬੈਠੇ ਹੋਣਗੇ ਜਿਨ੍ਹਾਂ ਦੇ ਕਿਸੇ ਨਾ ਕਿਸੇ ਦੋਸਤ ਨੂੰ, ਰਿਸ਼ਤੇਦਾਰ ਨੂੰ ਨੌਕਰੀ ਮਿਲੀ ਹੋਊਗੀ। ਕੋਈ ਪੈਸਾ ਲੱਗਿਆ ਹੋਵੇ ਤਾਂ ਦੱਸ ਦਿਓ, ਜਾਂ ਕਿਸੇ ਐਮ ਐਲ ਏ ਦੀ ਕੋਈ ਜਾਂ ਮੰਤਰੀ ਦੀ ਕੋਈ ਸਿਫਾਰਿਸ਼ ਕਰਕੇ ਇਹੋ ਜਿਹਾ ਬੰਦਾ ਅੱਗੇ ਆ ਗਿਆ ਜਿਹਦੇ ਨੰਬਰ ਘੱਟ ਸੀ, ਜਾਂ ਇਹੋ ਜਿਹਾ ਬੰਦਾ ਜਾਂ ਮੁੰਡਾ ਕੁੜੀ ਕੋਈ ਰਹਿ ਗਿਆ ਜਿਹਦੇ ਨੰਬਰ ਬਹੁਤ ਜ਼ਿਆਦਾ ਸੀ ਪਰ ਸਿਫਾਰਿਸ਼ ਨਹੀਂ ਮਿਲੀ। ਇਹ ਕੰਮ ਹੁੰਦਾ ਨਹੀਂ ਜੀ। ਅਰਵਿੰਦ ਕੇਜਰੀਵਾਲ ਹੋਰਾਂ ਦੀ ਸੋਚ ਦੇ ਵਿੱਚ ਇਹ ਕੰਮ ਹੈ ਨਹੀਂ, ਤੇ ਆਮ ਆਦਮੀ ਪਾਰਟੀ ਦੀ ਸੋਚ ਜਿਹੜੀ ਹੈ ਉਹਦੇ ਵਿੱਚ ਇਹ ਕੰਮ ਹੈ ਨਹੀਂ। ਦਿੱਲੀ 'ਚ ਵੀ ਇੱਦਾਂ ਹੀ ਹੁੰਦਾ, ਪੰਜਾਬ 'ਚ ਵੀ ਇੱਦਾਂ ਹੀ ਹੁੰਦਾ। ਸਰਕਾਰੀ ਨੌਕਰੀਆਂ ਚਾਲੀ ਹਜ਼ਾਰ ਤੋਂ ਵੱਧ ਦੇ ਕੇ ਤੁਹਾਡੇ ਸਾਹਮਣੇ ਖੜ੍ਹੇ ਹਾਂ। ਫੈਕਟਰੀਆਂ ਆ ਰਹੀਆਂ ਨੇ ਵੱਡੇ ਵੱਡੇ, ਜਿਹੜੇ ਕਹਿੰਦੇ ਕਹਾਉਂਦੇ ਟਾਟਾ ਸਟੀਲ ਵਰਗੇ, ਸਨਾਤਨ ਟੈਕਸਟਾਈਲ ਵਰਗੇ ਵੱਡੇ ਵੱਡੇ ਜਿਹੜੇ ਗਰੁੱਪ ਨੇ, ਜਿਹੜੇ ਪਹਿਲਾਂ ਪੰਜਾਬ ਵੱਲ ਆਉਂਦੇ ਨਹੀਂ ਸੀ, ਕਿਉਂਕਿ ਜਦੋਂ ਪੰਜਾਬ 'ਚ ਆਉਂਦੇ ਸੀ ਉਹਨਾਂ ਤੋਂ ਹਿੱਸਾ ਮੰਗਿਆ ਜਾਂਦਾ ਸੀ। ਹੁਣ ਹੁਣ ਅਸੀਂ ਇਹ ਕਹਿੰਦੇ ਹਾਂ ਕਿ ਕਿ ਦੋ ਯੂਨਿਟ ਲਾਉਣੇ ਨੇ, ਦੋ ਦੀ ਥਾਂ ਚਾਰ ਲਾ ਲਓ। ਜੇ ਹਜ਼ਾਰ ਮੁੰਡੇ ਕੁੜੀ ਨੂੰ ਕੰਮ ਦਿੰਦੇ ਹੋ, ਦੋ ਹਜ਼ਾਰ ਨੂੰ ਕੰਮ ਦੇ ਦਿਓ, ਅਸੀਂ ਤੁਹਾਨੂੰ ਕੋਈ ਫਾਈਲ ਨਹੀਂ ਰੋਕਦੇ। ਪੰਦਰਾਂ ਵੀਹ ਦਿਨਾਂ 'ਚ ਤੁਸੀਂ ਆਪਣਾ ਆਪਣਾ ਫੈਕਟਰੀ ਦੀ ਪਹਿਲੀ ਇੱਟ ਲਾ ਕੇ ਬਣਾਉਣੀ ਸ਼ੁਰੂ ਕਰੋ। ਬਹੁਤ ਸਾਰੀਆਂ ਫੈਕਟਰੀਆਂ ਦੇ ਉਦਘਾਟਨ ਵਾਸਤੇ ਮੇਰੇ ਕੋਲ ਆਇਆ ਪਿਆ ਜੀ, ਤੁਸੀਂ ਆ ਕੇ ਜਾਇਓ ਕਦੇ। ਅਸੀਂ ਫੈਕਟਰੀਆਂ ਜਿਹੜੀਆਂ ਨੇ ਉਹ ਬਣਨ ਲੱਗ ਗਈਆਂ। ਕਿਉਂ ਬਣਨ ਲੱਗ ਗਈਆਂ? ਕਿਉਂਕਿ ਕਰਪਸ਼ਨ ਖਤਮ ਹੋ ਗਈ, ਲੀਕੇਜ ਬੰਦ ਕਰਤੀ। ਜਿਹੜੇ ਪਹਿਲਾਂ ਪੈਸੇ ਇੱਧਰ ਉੱਧਰ ਲੀਕ ਹੋ ਜਾਂਦੇ ਸੀ, ਜਿਹੜੇ ਖਾਲਾਂ 'ਚ ਖੱਡਾਂ ਪੈਂਦੀਆਂ ਨੇ, ਉਹ ਖਾਲ ਜਿਹੜਾ ਉਹਦਾ ਪਾਣੀ ਨੱਕੇ ਤੱਕ ਨਹੀਂ ਪਹੁੰਚਦਾ। ਕਿਆਰਾ ਕੌਣ ਹੈ? ਕਿਆਰਾ ਮੇਰਾ ਪੰਜਾਬ ਹੈ। ਪੰਜਾਬ ਨੂੰ ਜੇ ਕਿਆਰਾ ਮੰਨ ਲਈਏ ਇੱਕ, ਤੇ ਜਿਹੜਾ ਟੈਕਸ ਦਾ ਪੈਸਾ ਉਹਨੂੰ ਖਾਲ ਦਾ ਪਾਣੀ ਮੰਨ ਲਈਏ, ਖਜ਼ਾਨਾ ਮੰਨ ਲਈਏ, ਉਹ ਤਾਂ ਫਿਰ ਖਾਲ ਤਾਂ ਕਦੇ ਇੱਧਰ ਟੁੱਟ ਗਿਆ, ਕਦੇ ਇੱਧਰ ਟੁੱਟ ਗਿਆ। ਇਹਨਾਂ ਨੇ ਆਪਣੇ ਆਪਣੇ ਕਿਆਰਿਆਂ ਵੱਲ ਹੀ ਨੱਕੇ ਵੱਢ ਰੱਖੇ ਸੀ। ਜਿਹੜਾ ਅਸਲੀ ਨੱਕਾ ਲੋਕਾਂ ਵਾਲਾ, ਉੱਥੇ ਤੱਕ ਤਾਂ ਪਾਣੀ ਦੀ ਘੁੱਟ ਵੀ ਨਹੀਂ ਪਹੁੰਚਦੀ ਸੀ। ਸੋ ਇਸ ਤਾਂ ਕੰਨੀ ਦੇ ਕਿਆਰਿਆਂ ਵਾਂਗੂ ਸੁੱਕੇ ਰਹਿ ਗਏ ਸੀ। ਪਰ ਹੁਣ ਇੱਧਰੋਂ ਉੱਧਰੋਂ ਵੀ ਲੀਕੇਜ ਬੰਦ ਹੋਊਗੀ ਤੇ ਸੁੱਖ ਨਾਲ ਬਹੁਤ ਵਧੀਆ ਵਧੀਆ ਕੰਮ ਕਰਕੇ ਕਮਾਈਆਂ ਰੈਵਨਿਊ ਲੈ ਕੇ ਉਸ ਖਾਲ ਨੂੰ ਵੀ ਵੱਡਾ ਤੇ ਚੌੜਾ ਕਰਕੇ ਲੋਕਾਂ ਵੱਲ ਨੂੰ ਖਜ਼ਾਨੇ ਦਾ ਮੂੰਹ ਕਰਨਾ ਤੇ ਲੋਕਾਂ ਦਾ ਖਜ਼ਾਨਾ ਹੈ। ਕਦੇ ਦੋ ਪੌਣੇ ਦੋ ਸਾਲ ਹੋ ਗਏ, ਇੱਥੇ ਸਾਡੇ ਮਿਨਿਸਟਰ ਸਾਹਿਬ ਬੈਠੇ ਨੇ, ਸਾਰੇ ਖੇਤੀ ਮੰਤਰੀ ਬੈਠੇ ਨੇ, ਸਾਡੇ ਅਫਸਰ ਬੈਠੇ ਨੇ, ਬਾਈ ਮਹੀਨੇ ਹੋ ਗਏ, ਤੁਸੀਂ ਕਦੇ ਸਾਡੇ ਕਿਸੇ ਮਿਨਿਸਟਰ ਦੇ ਜਾਂ ਸਾਡੇ ਕਿਸੇ ਅਫਸਰ ਦੇ ਜਾਂ ਮੇਰੇ ਮੂੰਹੋਂ ਕਦੇ ਸੁਣਿਆ ਕਿ ਖਜ਼ਾਨਾ ਖਾਲੀ ਹੈ ਜੀ? ਨਹੀਂ ਸੁਣਿਆ ਨਾ? ਅੱਛਾ, ਇਦੋਂ ਪਹਿਲਾਂ ਵਾਲੇ ਤੋਂ ਕਦੇ ਸੁਣਿਆ ਵੀ ਖਜ਼ਾਨਾ ਭਰਿਆ ਹੋਇਆ ਜੀ? ਜਿਉਂ ਲੱਗਦੇ ਸੀ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਉਹ ਕਿੱਥੋਂ ਖਜ਼ਾਨਾ ਖਾਲੀ ਆ? ਤੁਹਾਡੀ ਨੀਅਤ ਖਾਲੀ ਹੈ। ਨੀਅਤ ਖਾਲੀ ਸੀ, ਖਜ਼ਾਨਾ ਕੋਈ ਖਾਲੀ ਨਹੀਂ ਸੀ। ਉਹੀ ਉਹੀ ਖਜ਼ਾਨਾ, ਉਹੀ ਖੰਭੇ ਨੇ, ਉਹੀ ਤਾਰਾਂ ਨੇ, ਉਹੀ ਉਹੀ ਪਲੱਗ ਨੇ, ਉਹੀ ਜੈਂਪਰ ਨੇ। ਹੁਣ ਕਿਵੇਂ ਬਿਜਲੀ ਆਉਣ ਲੱਗ ਗਈ? ਉਹੀ ਬਸ ਨੀਅਤ ਨੀਅਤ ਦੇ ਮਾੜੇ ਨੇ ਇਹ। ਸੋ ਅਸੀਂ ਤੁਹਾਡੇ ਸਿਰ ਤੇ ਉੱਡਦੇ ਹਾਂ, ਅਸੀਂ ਸਾਡੀਆਂ ਉਡਾਰੀਆਂ, ਸਾਡੇ ਖੰਭ ਤੁਸੀਂ ਹੋ, ਪਬਲਿਕ ਲੋਕ। ਤੁਸੀਂ ਦੇਖਦੇ ਹੋਵੋਗੇ ਰੋਜ਼ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ। ਉਹ ਕੌਣ ਕੌਣ ਨੇ ਜਿਹੜੇ ਗਾਲਾਂ ਕੱਢਦੇ ਨੇ? ਜਿਨ੍ਹਾਂ ਦੀਆਂ ਕੁਰਸੀਆਂ ਖੋਹ ਲਈਆਂ, ਕਿਉਂਕਿ ਹੋਰ ਕੰਮ ਤਾਂ ਇਹਨਾਂ ਨੂੰ ਆਉਂਦਾ ਨਹੀਂ। ਇਹ ਲੀਡਰਾਂ ਦੇ ਜਵਾਕਾਂ ਦੀ ਇੱਕ ਪ੍ਰੋਬਲਮ ਹੈ, ਆਪਾਂ ਤਾਂ ਕੁਝ ਵੀ ਕਰ ਲਾਂਗੇ, ਇੱਕ ਕੰਮ ਨਹੀਂ ਤਾਂ ਦੂਜਾ ਕਰ ਲਾਂਗੇ, ਦੂਜਾ ਨਹੀਂ ਤਾਂ ਤੀਜਾ। ਇਹਨਾਂ ਨੂੰ ਇਹਨਾਂ ਨੂੰ ਸੱਤਾ 'ਚ ਰਹੇ ਬਿਨਾਂ ਹੋਰ ਕੋਈ ਕੰਮ ਆਉਂਦਾ ਹੀ ਨਹੀਂ। ਇਹ ਸਭ ਬੇਰੁਜ਼ਗਾਰ ਹੋ ਗਏ। ਇਹ ਨਵੀਂ ਕਿਸਮ ਦੇ ਬੇਰੁਜ਼ਗਾਰ ਪੈਦਾ ਹੋਏ ਨੇ। ਇਹ ਸੁਖਬੀਰ ਹੋਰੀਂ, ਇਹ ਜਿਹੜੇ ਆ ਮਜੀਠੀਏ ਹੋਰੀਂ, ਸਾਰੇ ਆ ਵਿੱਚ ਹੀ ਬਾਜਵੇ ਹੋਰੀਂ ਵੜਿੰਗੇ, ਨਵੀਂ ਕਿਸਮ ਦੇ ਬੇਰੁਜ਼ਗਾਰ ਨੇ। ਇਹ ਤਾਈਓ ਕਹਿੰਦੇ ਫਿਰਦੇ ਆ, ਗਾਲਾਂ ਕੱਢਦੇ ਫਿਰਦੇ ਆ, ਭਗਵੰਤ ਮਾਨ ਨੇ ਆਹ ਕਰਤਾ, ਕੇਜਰੀਵਾਲ ਨੇ ਉਹ ਕਰਤਾ। ਉਹ ਭਾਈ ਅਸੀਂ ਤਾਂ ਪੰਜਾਬ ਦੇ ਵਾਸਤੇ ਲੱਗੇ ਹੋਏ ਆ। ਅਫਸਰ ਸੀ, I R S ਅਫਸਰ ਸੀ, ਇਨਕਮ ਟੈਕਸ ਦੇ ਕਮਿਸ਼ਨਰ ਸੀ ਕੇਜਰੀਵਾਲ ਸਾਹਿਬ। ਚਾਹੁੰਦੇ ਤਾਂ ਪੰਡਾਂ ਪੰਡਾਂ ਦੀਆਂ ਪੰਡਾਂ ਨੋਟਾਂ ਦੀਆਂ ਘਰੇ ਲਿਆ ਸਕਦੇ ਸੀ। ਮੈਂ ਵੀ ਕਲਾਕਾਰ ਸੀ, ਮਸ਼ਹੂਰ ਕਲਾਕਾਰ ਸੀ। ਸਾਰੇ ਸਾਡੇ ਜਿੰਨੇ ਵਕੀਲ ਸੀਗੇ, ਸਾਡੇ ਵਿੱਤ ਮੰਤਰੀ ਸਾਹਿਬ ਬੈਠੇ ਵਕੀਲ ਸੀਗੇ, ਸਾਡੇ ਹਰੇਕ ਬੰਦਾ ਆਪਣੇ ਆਪਣੀ ਜਗ੍ਹਾ ਤੇ ਕੋਈ ਨਾ ਕੋਈ ਕੰਮ ਕਰਦਾ ਸੀ। ਸਾਨੂੰ ਕੀ ਲੋੜ ਸੀ ਬਈ, ਸਾਨੂੰ ਕੀ ਲੋੜ ਸੀ ਇਹਨਾਂ ਤੋਂ ਆਲੋਚਨਾ ਕਰਾਉਣ ਦੀ ਜਾਂ ਗਾਲਾਂ ਖਾਣ ਦੀ? ਕੱਢੀ ਜਾਣ ਗਾਲਾਂ, ਕੋਈ ਗੱਲ ਨਹੀਂ। ਮੈਂ ਤੁਹਾਨੂੰ ਦੱਸੀ ਜਾਂਦਾ ਕਿ ਆਪਾਂ ਪਿੰਡਾਂ ਵਾਲੇ ਆ, ਜਦੋਂ ਪਿੰਡਾਂ ਵਾਲੇ ਆ ਕੇ ਇਹਨਾਂ ਦੇ ਬਰਾਬਰ ਬਹਿ ਗਏ ਨਾ, ਇਹਨਾਂ ਨੂੰ ਆਪਣੇ ਚੋਂ ਮੁਸ਼ਕ ਆਉਂਦੀ ਹੈ। ਇਹਨਾਂ ਨੂੰ ਇਹ ਇਹਨਾਂ ਨੂੰ ਇਹਨਾਂ ਨੂੰ ਇਹ ਲੱਗਦਾ ਇਹ ਕਿਹਾ ਜੇ ਆ ਗਏ, ਕਿਹਾ ਤਾਂ ਹੈਗਾ ਸੀ ਉਹਨੇ ਬਾਜਵੇ ਨੇ, ਇਹ ਕਿਹੋ ਜਿਹੇ ਆ ਗਏ, ਇਹ ਫਲਾਨੇ ਆ ਗਏ। ਦੱਸਾਂਗੇ ਤੁਹਾਨੂੰ ਕਿਹੋ ਜਿਹੇ ਆ ਗਏ, ਤੁਸੀਂ ਦੇਖਦੇ ਜਾਓ।
ਕਿਹੋ ਜਿਹਾ ਆ ਗਏ, ਸਾਨੂੰ ਮਟੀਰੀਅਲ ਹੀ ਦੱਸਦੇ ਆ ਕਿਹੋ ਜਿਹਾ ਮਟੀਰੀਅਲ ਆ ਗਿਆ। ਤੁਸੀਂ ਠੇਕਾ ਲਿਆ ਇੱਥੇ ਰਾਜ ਕਰਨ ਦਾ? ਆਮ ਲੋਕ ਨੇ, ਜਨਤਾ ਪਬਲਿਕ ਹੈ ਜੀ। ਮੈਂ ਮੈਂ ਹਰਾਇਓ, ਮੇਰੀ ਕੀ ਔਕਾਤ ਹੈ? ਸਾਡੀ ਕੋਈ ਔਕਾਤ ਨਹੀਂ। ਤੁਸੀਂ ਹਰਾਇਓ, ਤੁਸੀਂ ਤੁਸੀਂ ਕੀਤਾ ਕੰਮ ਇਹ। ਤੁਸੀਂ ਲਾਈਨਾਂ 'ਚ ਲੱਗ ਕੇ ਇਹਨਾਂ ਨੂੰ ਬਥੇਰਾ ਟਾਈਮ ਦੇਤਾ, ਕਿਸੇ ਨੂੰ ਪੰਦਰਾਂ ਸਾਲ, ਕਿਸੇ ਨੂੰ ਦਸ ਸਾਲ, ਕੁਝ ਕੀਤਾ ਹੀ ਨਹੀਂ। ਹੁਣ ਕਹਿੰਦੇ ਪੰਜਾਬ ਬਚਾਓ। ਲੈ ਦੱਸੋ ਕਿ ਕੀ ਤੋਂ ਬਚਾਈਏ? ਤੁਹਾਡੇ ਤੋਂ ਬਚਾਉਣਾ ਹੈ, ਤੁਹਾਡੇ ਤੋਂ ਤਾਂ ਬਚਾਉਣਾ, ਹਜੇ ਹੁਣ ਤਾਂ ਬਚਾ ਕੇ ਹਟਿਆ ਪੰਜਾਬ। ਪੰਜਾਬ ਬਿਲਕੁਲ ਸੇਫ ਹੈ ਜੀ, ਤੁਸੀਂ ਬਿਲਕੁਲ ਚਿੰਤਾ ਨਾ ਕਰੋ ਲੋਕੋ। ਪੰਜਾਬ, ਮੈਂ ਮੁਖੀਆ ਦੇ ਤੌਰ ਤੇ ਕਹਿਣਾ, ਪੰਜਾਬ ਬਿਲਕੁਲ ਸੇਫ ਹੈ, ਪੰਜਾਬ ਸਹੀ ਹੱਥਾਂ 'ਚ ਹੈ, ਪੰਜਾਬ ਤਰੱਕੀ ਕਰ ਰਿਹਾ ਹੈ ਤੇ ਪੰਜਾਬ ਨੇ ਆਉਣ ਵਾਲੇ ਕੁਝ ਸਾਲਾਂ 'ਚ ਹੀ ਨੰਬਰ ਇੱਕ ਸੂਬਾ ਬਣਾ ਦਿਆਂਗੇ, ਦੇਸ਼ ਦਾ ਨੰਬਰ ਇੱਕ ਸੂਬਾ। ਆ ਪਿੱਛੇ ਜੇ ਸਾਰੇ ਦੇਸ਼ 'ਚੋਂ ਪੰਜਾਬ ਦੇ ਸਕੂਲ ਜਿਹੜੇ ਨੇ ਉਹ ਗ੍ਰੀਨ ਪ੍ਰੋਗਰਾਮ ਹੈ, ਕੋਈ ਸਕੂਲਾਂ ਦੇ ਵਿੱਚ ਕਿੰਨੀ ਗ੍ਰੀਨਰੀ ਹੈ, ਸਕੂਲਾਂ 'ਚ ਪੋਲੂਸ਼ਨ ਤਾਂ ਨਹੀਂ ਕੋਈ ਹੈਗਾ। ਪੰਜਾਬ ਨੰਬਰ ਇੱਕ ਤੇ ਆਇਆ ਤੇ ਉਹਦੇ ਚੋਂ ਸੰਗਰੂਰ ਜ਼ਿਲ੍ਹਾ ਦੇਸ਼ ਚੋਂ ਨੰਬਰ ਇੱਕ 'ਚ ਆਇਆ, ਦੇਸ਼ ਚੋਂ, ਕਿ ਸਾਡੇ ਸਕੂਲ ਇਹੋ ਜਿਹੇ ਨੇ। ਲਾਇਬ੍ਰੇਰੀਆਂ ਬਣ ਰਹੀਆਂ ਨੇ ਸਾਰੇ ਪਿੰਡਾਂ ਪਿੰਡਾਂ ਦੇ ਵਿੱਚ, ਹਲਕਿਆਂ 'ਚ ਲਾਇਬ੍ਰੇਰੀਆਂ, ਕਿਤਾਬਾਂ, ਜਿੱਥੇ ਬੱਚੇ ਆਪਦੇ ਸਿਲੇਬਸ ਦੀਆਂ ਕਿਤਾਬਾਂ ਵੀ ਪੜ੍ਹ ਸਕਦੇ ਆ। ਸੋ ਅਸੀਂ ਤਾਂ ਉਹ ਉਹ ਫਾਈਲ ਮੰਗਾਉਂਦੇ ਆ ਜਿਹਦੇ ਨਾਲ ਲੋਕਾਂ ਨੂੰ ਫਾਇਦਾ ਹੁੰਦਾ ਹੋਵੇ, ਤੇ ਉਹ ਫਾਈਲ ਨੂੰ ਅਸੀਂ ਬਿਲਕੁਲ ਵੀ ਮਨਜ਼ੂਰੀ ਨਹੀਂ ਦਿੰਦੇ ਜਿਹਦੇ ਨਾਲ ਲੋਕਾਂ ਦਾ ਕੋਈ ਨੁਕਸਾਨ ਹੁੰਦਾ ਹੋਵੇ ਜਾਂ ਪੁਰਾਣੀ ਸਰਕਾਰ ਨੇ ਕੋਈ ਫਾਈਲ ਕੱਢੀ ਹੋਵੇ। ਕੋਈ ਇਹੋ ਜਿਹੀ ਫਾਈਲ ਨਹੀਂ ਹੈਗੀ ਪੁਰਾਣੀ ਸਰਕਾਰ ਦੀ ਜਿਹਦੇ ਨਾਲ ਲੋਕਾਂ ਨੂੰ ਫਾਇਦਾ ਹੁੰਦੇ। ਹਰ ਹਰ ਫਾਈਲ ਆਪਦੇ ਪੁੱਤ ਵੱਲ ਜਾਂਦੀ ਹੈ, ਕੋਈ ਭਤੀਜੇ ਵੱਲ, ਕੋਈ ਸਾਲੇ ਵੱਲ, ਕੋਈ ਜੀਜੇ ਵੱਲ, ਬਸ ਇਦੋਂ ਬਿਨਾਂ ਇਹਨਾਂ ਨੇ ਕੋਈ ਸੋਚਿਆ ਹੀ ਨਹੀਂ। ਸੋ ਅਸੀਂ ਹੁਣ ਇੱਕ ਹੋਰ ਮਾਣ ਮਹਿਸੂਸ ਕਰ ਸਕਦੇ ਹਾਂ ਜੇ ਤੁਸੀਂ ਅੱਜ ਮਨਜ਼ੂਰੀ ਦਿਓ ਤਾਂ। ਉਹ ਮਨਜ਼ੂਰੀ ਤੁਸੀਂ ਜਦੋਂ ਮੈਂ ਐਲਾਨ ਕਰਤਾ ਉਹ ਤੋਂ ਬਾਅਦ ਦੋਨੇ ਹੱਥ ਉੱਪਰ ਜਾ ਕੇ ਤਾੜੀਆਂ ਮਾਰ ਕੇ ਸਾਨੂੰ ਦੱਸ ਦਿਓ, ਸਾਡਾ ਹੌਸਲਾ ਬਾਜੂ। ਇਹ ਆਉਣ ਵਾਲੇ ਦਸ ਪੰਦਰਾਂ ਦਿਨਾਂ 'ਚ ਹੀ, ਯਾਨੀ ਕਿ ਐਸੇ ਮਹੀਨੇ ਦੇ ਅਖੀਰ 'ਚ ਅਸੀਂ ਪੰਜਾਬ ਦੇ ਲੋਕ ਸਭਾ ਦੇ ਤੇਰਾਂ ਦੇ ਤੇਰਾਂ ਉਮੀਦਵਾਰ ਤੇ ਚੰਡੀਗੜ੍ਹ ਦੇ ਉਮੀਦਵਾਰ ਦਾ ਨਾਮ ਅਨਾਉਂਸ ਕਰ ਦਾਂਗੇ। ਚੌਦਾਂ ਦੀਆਂ ਚੌਦਾਂ ਜਿੱਤਾਂਗੇ। ਹੱਥ ਖੜੇ ਕਰਕੇ ਇਸ ਗੱਲ ਦੀ ਮਨਜ਼ੂਰੀ ਦੇ ਦਿਓ। ਆਹ ਪੜਾਸ ਹੈ ਤੁਹਾਡਾ, ਤੁਹਾਡਾ ਬਸ ਚਲੇ ਤਾਂ ਅੱਜ ਹੀ ਵੋਟਾਂ ਪਵਾ ਲਓ। ਚੌਦਾਂ ਦੀਆਂ ਚੌਦਾਂ ਤੁਹਾਨੂੰ ਐਸੇ ਮਹੀਨੇ 'ਚ ਉਮੀਦਵਾਰਾਂ ਦੇ ਨਾਮ ਦੱਸ ਦਾਂਗੇ ਕਿ ਆਹ ਲੜੂਗਾ ਤੁਹਾਡਾ ਉਮੀਦਵਾਰ, ਤੁਹਾਡੇ 'ਚੋਂ ਹੀ ਹੋਊਗਾ। ਵੀਰੋ, ਇਹਨਾਂ ਦੀਆਂ ਆਕੜਾਂ ਹਜੇ ਹੈਗੀਆਂ ਨੇ, ਹਜੇ ਛੋਟੇ ਛੋਟੇ ਸਰੀਏ ਤਾਂ ਕੱਢਤੇ, ਹਜੇ ਗਰਦਨਾਂ 'ਚ ਕਿੱਲ ਪਏ ਨੇ ਛੋਟੇ ਛੋਟੇ। ਉਹ ਕਿੱਲ ਵੀ ਚੌਦਾਂ ਜ਼ੀਰੋ ਜਦੋਂ ਕਰੋਗੇ ਉਹ ਕਿੱਲ ਵੀ ਨਿਕਲ ਜਾਣਗੇ। ਮੈਂ ਬੜੇ ਆਰਾਮ ਨਾਲ ਅਗਲੇ ਅਗਲੇ ਤਿੰਨ ਸਾਲ ਤੁਹਾਡੇ ਹੱਕ ਦੇ ਵਿੱਚ ਕੰਮ ਕਰੂੰਗਾ। ਆ ਜਿਹੜੀਆਂ ਛੋਟੀਆਂ-ਮੋਟੀਆਂ ਰੋਕਾਂ ਪਾਉਂਦੇ ਨੇ, ਪਰ ਇਹਨਾਂ ਦਾ ਖਾਤਮਾ ਕਰੋ, ਨਿਬੇੜੋ ਇਹਨਾਂ ਨੂੰ, ਦੰਦਲ ਪਾਓ ਇਹਨਾਂ ਨੂੰ, ਤਾਂ ਕਿ ਇਹਨਾਂ ਦੇ ਮੂੰਹੋਂ ਕੋਈ ਗੱਲ ਨਿਕਲ ਨਾ ਸਕੇ। ਪਹਿਲਾਂ ਮੈਂ ਡਿਬੇਟ ਕੀਤੀ ਸੀ ਲੁਧਿਆਣੇ ਇੱਕ ਨਵੰਬਰ ਨੂੰ, ਵੀਹ ਦਿਨ ਬੁਲਾਈ ਗਿਆ, ਆਜੋ ਆਜੋ, ਨਾ ਆਏ ਨਹੀਂ। ਉਹ ਰੋਜ਼ ਆਏ ਨਹੀਂ ਹੋਇਆ, ਆਏ ਨਹੀਂ ਹੋਇਆ, ਆਏ। ਉੱਥੇ ਆ ਜਾਂਦੇ ਭਾਈ, ਉੱਥੇ ਕਿਉਂ ਨਹੀਂ ਆਏ? ਕਿਉਂਕਿ ਉੱਥੇ ਪਤਾ ਸੀ ਵੀ ਸਾਰਿਆਂ ਸਾਹਮਣੇ ਬੇਇੱਜ਼ਤੀ ਹੋਊਗੀ, ਕੋਈ ਫਾਇਦਾ ਨਹੀਂ ਇੱਥੇ ਜਾਣ ਦਾ। ਸੋ ਇਸ ਕਰਕੇ ਤੇਰਾਂ ਜ਼ੀਰੋ ਅਸੀਂ ਨਾਰਾ ਦਿੱਤਾ। ਇਸ ਵਾਰ ਦੇਸ਼ ਦੇ ਵਿੱਚ ਦੇਸ਼ ਦੇ ਵਿੱਚ ਪੰਜਾਬ ਬਣੂਗਾ ਹੀਰੋ। ਇਸ ਵਾਰ ਲੋਕ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਹੱਕ 'ਚ ਤੇਰਾਂ ਜ਼ੀਰੋ ਪੰਜਾਬ ਤੋਂ ਤੇ ਚੌਦ੍ਹਵੀਂ ਚੰਡੀਗੜ੍ਹੋਂ। ਚੰਡੀਗੜ੍ਹ ਵਾਲੀ ਤਾਂ ਹੁਣ ਪੱਕੀ ਹੋ ਗਈ, ਕਿਉਂਕਿ ਤੁਸੀਂ ਦੇਖਿਆ ਨਾ ਸੁਪਰੀਮ ਕੋਰਟ ਨੇ ਕੀ ਝਾੜ ਪਾਈ ਹੈ ਚੰਡੀਗੜ੍ਹ, ਜੋ ਇਹਨਾਂ ਨੇ ਕੀਤਾ, ਕਿਵੇਂ ਵੋਟਾਂ ਗਿਣੀਆਂ ਚੰਡੀਗੜ੍ਹ, ਦੇਖ ਲਓ ਕਿਵੇਂ ਗਿਣ ਰਹੇ ਸੀ ਵੋਟਾਂ। ਉਹ ਬੰਦਾ ਵੋਟਾਂ ਕਿਵੇਂ ਗਿਣ ਰਿਹਾ ਸੀ, ਨਾਲੇ ਕੈਮਰੇ ਵੱਲ ਦੇਖ ਰਿਹਾ ਸੀ। ਉਹ ਦੇਖ ਰਿਹਾ ਸੀ ਬੀਜੇਪੀ ਵਾਲੇ ਪਾਸੇ ਘੱਟ ਨੇ, ਆਹ ਆਮ ਆਦਮੀ ਪਾਰਟੀ ਵਾਲਿਆਂ ਦੀ ਹੈ, ਇਹਨਾਂ ਨੂੰ ਕਿਹੜਾ ਪਤਾ ਲੱਗਦਾ, ਮੈਨੂੰ ਕਿਹੜਾ ਕੋਈ ਦੇਖਦਾ, ਇਹ ਲੈ ਬੀਜੇਪੀ ਵਾਲੇ ਪਾਸੇ ਧਰ ਦਿੰਦਾ ਮੈਂ ਇਹਨੂੰ, ਇਹ ਆ ਵੀ ਇਹਨਾਂ ਦੀ ਹੈ, ਇਹਨਾਂ ਦੀਆਂ ਆਈ ਜਾਂਦੀਆਂ ਨੇ, ਬੀਜੇਪੀ ਦੀਆਂ ਘਟੀ ਜਾਂਦੀਆਂ, ਇਹ ਲੈ ਇਹ ਵੀ ਇੱਧਰ ਧਰ ਦਿੰਨਾ। ਤੇ ਕਹਿੰਦਾ ਇਹਨਾਂ ਦੀਆਂ ਸੋਲਾਂ, ਉਹਨਾਂ ਦੀਆਂ ਬਾਰਾਂ, ਅੱਠ ਕੈਂਸਲ, ਜਿੱਤ ਗਏ ਜਿੱਤ ਗਏ ਜਿੱਤ ਗਏ। ਐਂ ਇਹ ਉੱਥੇ ਕਰਦੇ ਆ ਪਾਰਲੀਮੈਂਟ 'ਚ ਕਾਨੂੰਨ ਕਿਵੇਂ ਪਾਸ ਕਰਦੇ ਆ, ਹਾਂ ਵਾਲੇ ਹਾਂ ਕਹੋ, ਨਾ ਵਾਲੇ ਨਾ ਕਹੋ। ਮੈਨੂੰ ਲੱਗਦਾ ਹਾਂ ਵਾਲਿਆਂ ਦੀ ਜਿੱਤ ਹੋ ਗਈ, ਹਾਂ ਵਾਲਿਆਂ ਦੀ ਜਿੱਤ ਹੋ ਗਈ, ਚਲੋ ਵੀ ਬਿੱਲ ਪਾਸ ਹੋ ਗਿਆ। ਤਾਂ ਧੱਕਾ ਯਾਰ। ਜੀਵਨ ਰੁੱਖ ਨੂੰ ਆ ਮੈਂ ਜਿਹੜੇ ਧੱਕੇ ਕਰਦੇ ਆ ਨਾ, ਜਿਹੜੇ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਕੰਮ ਕਰਨ ਦੇ ਦਿੱਲੀ 'ਚ, ਜਿਹੜਾ ਐਲ ਜੀ ਆ ਉਹ ਤੇ ਸੈਂਟਰ ਸਰਕਾਰ ਮੇਰੇ ਨਾਲ ਨਿੱਤ ਆਡਾ ਲਾਈ ਰੱਖਦੇ ਆ ਗਵਰਨਰ ਦੇ ਥਰੂ, ਕਦੇ ਕਿਸੇ ਗੱਲ ਦਾ ਕਦੇ ਕਿਸੇ ਗੱਲ ਦਾ, ਪੈਸੇ ਰੋਕੀ ਜਾਂਦੇ ਆ ਸਾਡੇ, ਜਿਹੜੇ ਸਾਡਾ ਹੱਕ ਬਣਦਾ ਸੈਂਟਰ ਦੀਆਂ ਸਕੀਮਾਂ 'ਚੋਂ ਸਾਡਾ ਹਿੱਸਾ ਬਣਦਾ ਰੋਕਦੇ ਆ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਜੀਵਨ ਰੁੱਖ ਨੂੰ ਹੱਥੀਂ ਟੱਕੇ ਨਾ ਮਾਰੋ, ਜੀਵਨ ਰੁੱਖ ਨੂੰ ਹੱਥੀਂ ਟੱਕੇ ਨਾ ਮਾਰੋ, ਸਾਹਾਂ ਦੇ ਦਾਣੇ ਚੱਬੋ, ਫੱਕੇ ਨਾ ਮਾਰੋ। ਗਰੀਬ ਦਾ ਬਾਲ ਖਿਡੌਣੇ ਵੇਂਦਾ ਏ ਤਾਂ ਕੀ ਹੋਇਆ, ਆਪੇ ਤੁਰ ਜਾਵੇਗਾ, ਧੱਕੇ ਨਾ ਮਾਰੋ। ਉਹ ਜਿੱਤ ਲੈਣਾ ਤੇ ਖੋਹ ਲੈਣਾ, ਜਿੱਤ ਲੈਣਾ ਤੇ ਖੋਹ ਲੈਣਾ ਇੱਕ ਬਰਾਬਰ ਨਹੀਂ ਹੁੰਦਾ। ਘੱਟੋ ਘੱਟ ਦੁੱਖੀਆਂ ਨਾਲ ਤਾਂ ਸਾਡੇ ਯੱਕੇ ਨਾ ਮਾਰੋ। ਦੁੱਖੀਆਂ ਨਾਲ ਯੱਕੇ ਮਾਰਦੇ ਆ ਇਹ। ਸਹੀ ਵੋਟਾਂ ਗਿਣ ਲਓ, ਜਿੱਤ ਕੇ ਦਿਖਾਇਓ, ਫਿਰ ਲੱਗ ਜੂ ਪਤਾ। ਉਹ ਮੈਨੂੰ ਤਾਂ ਹੈਰਾਨੀ ਤੇ ਦੁੱਖ ਇਸ ਗੱਲ ਦਾ ਹੈ, ਪਰਸੋਂ ਵੀ ਅਸੀਂ ਇਕੱਠੇ ਸੀ ਅੱਜ ਅਰਵਿੰਦ ਕੇਜਰੀਵਾਲ ਸਾਹਿਬ ਨਾਲ ਉੱਥੇ ਦਿੱਲੀ 'ਚ, ਕੇਰਲਾ ਵਾਲੇ ਵੀ ਇਹੀ ਦੁੱਖ ਲੈ ਕੇ ਆਏ ਸੀ, ਬੰਗਾਲ ਵਾਲਿਆਂ ਦਾ ਵੀ ਉਹੀ ਦੁੱਖ ਹੈ, ਤਾਮਿਲਨਾਡੂ, ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਹੈ ਨਹੀਂ, ਉਹੀ ਹੈ। ਜਿਹੜੇ ਰੋਗ ਨਾਲ ਬੱਕਰੀ ਮਰ ਗਈ ਉਹੀ ਰੋਗ ਪਠੋਰੇ ਨੂੰ, ਉਹੀ ਉਹੀ ਰੋਗ ਦੁੱਖ ਹੋ ਚੱਕੀ ਫਿਰਦੇ ਨੇ। ਉੱਥੇ ਵੀ ਅਸੀਂ ਇਹੀ ਕਿਹਾ ਸੀਗਾ ਕਿ ਭਾਈ ਛੱਤੀ ਵੋਟਾਂ ਗਿਣਨੀਆਂ ਸੀ ਚੰਡੀਗੜ੍ਹ ਦੀਆਂ, ਛੱਤੀ, ਛੱਤੀ ਚੋਂ ਅੱਠ ਕੈਂਸਲ ਕਰਤੀਆਂ, ਲਗਭਗ ਪੱਚੀ ਪਰਸੈਂਟ, ਲਗਭਗ ਚੌਥਾ ਹਿੱਸਾ। ਵੀਰੋ, ਛੱਤੀ ਵੋਟਾਂ ਗਿਣਨ ਵੇਲੇ ਪੱਚੀ ਪਰਸੈਂਟ ਦਾ ਘਪਲਾ ਕਰ ਗਏ। ਉਹ ਮਈ 'ਚ ਪੂਰੇ ਦੇਸ਼ ਦੀਆਂ ਨੱਬੇ ਕਰੋੜ ਗਿਣਨੀਆਂ ਨੇ, ਉਦੋਂ ਕੀ ਕਰਨਗੇ? ਮੈਨੂੰ ਤਾਂ ਦੁੱਖ ਇਸ ਗੱਲ ਦਾ ਹੈ, ਉਦੋਂ ਕੀ ਕਰਕੇ ਮੈਂ ਗਿਣਨਗੇ ਇਹ? ਇਹਨਾਂ ਨੂੰ ਆਦਤਾਂ ਪੈ ਗਈਆਂ, ਇਹਨੂੰ ਆਦਤਾਂ ਪੈ ਗਈਆਂ ਧੱਕੇ ਨਾਲ ਜਿੱਤਣ ਦੀਆਂ, ਚੋਰੀ ਨਾਲ ਜਿੱਤਣ ਦੀਆਂ। ਇੱਕ ਸੌ ਦਿਨ ਚੋਰ ਦਾ, ਇੱਕ ਦਿਨ ਸਾਧ ਦਾ। ਕਿਤੇ ਚੋਰ ਦੇ ਦਿਨ ਚੱਲੀ ਜਾਂਦੇ ਸੀ, ਅਚਾਨਕ ਚੰਡੀਗੜ੍ਹ ਵਾਲੇ ਦਿਨ ਸਾਧ ਦਾ ਆ ਗਿਆ, ਕੈਮਰਿਆਂ 'ਚ ਫਿੱਟ ਹੋ ਗਿਆ ਕੰਮ। ਉਹ ਕੈਮਰੇ ਜਦੋਂ ਸੁਪਰੀਮ ਕੋਰਟ ਨੇ ਦੇਖੇ, ਸੁਪਰੀਮ ਕੋਰਟ ਹੈਰਾਨ ਰਹਿ ਗਈ, ਕਹਿੰਦੇ ਐਂ ਵੋਟਾਂ ਗਿਣਦੇ ਹੁੰਦੇ ਤੁਸੀਂ ਯਾਰ। ਸੋ ਹੁਣ ਅੱਗੇ ਸੁਣਵਾਈ ਹੋਊਗੀ। ਇਹ ਵੀ ਤੁਹਾਨੂੰ ਮੈਂ ਦੱਸ ਦੇਣਾ, ਸਾਨੂੰ ਇੰਨਾ ਯਕੀਨ ਹੈ ਮਾਣਯੋਗ ਸੁਪਰੀਮ ਕੋਰਟ ਤੇ ਕਿ ਚੰਡੀਗੜ੍ਹ ਦੇ ਵਿੱਚ ਵੀ ਇਹ ਇਹਨਾਂ ਦੇ ਇਹਨੇ ਗੰਡੇ ਵੀ ਖਾਣਗੇ, ਡੰਡੇ ਵੀ ਖਾਣਗੇ, ਇਹਨਾਂ ਦੀ ਹਾਰ ਹੋਊਗੀ। ਚੰਡੀਗੜ੍ਹ ਦਾ ਮੇਅਰ ਵੀ ਆਪਣਾ ਹੀ ਬਣੂਗਾ ਜਦੋਂ ਸੁਪਰੀਮ ਕੋਰਟ ਫੈਸਲਾ ਦੇਊਗੀ। ਸੁਪਰੀਮ ਕੋਰਟ ਤੇ ਸਾਨੂੰ ਯਕੀਨ ਹੈ। ਸੋ ਵੀਰੋ, ਇਹਨਾਂ ਇਹਨਾਂ ਤੇ ਕਿਸੇ ਤੇ ਯਕੀਨ ਨਾ ਕਰਿਓ, ਕੋਈ ਇਹਨਾਂ ਦਾ ਪ੍ਰੋਗਰਾਮ ਨਹੀਂ, ਸਾਰੇ ਆਪਸ 'ਚ ਲੜੀ ਜਾਂਦੇ ਆ। ਪਹਿਲੀ ਗੱਲ ਤਾਂ ਕਾਂਗਰਸ 'ਚ ਪਤਾ ਨਹੀਂ ਕਿੰਨੇ ਧੜੇ ਨੇ ਇੱਥੇ, ਪਤਾ ਹੀ ਨਹੀਂ ਲੱਗ ਰਿਹਾ, ਜਿੰਨੇ ਬੰਦੇ ਨੇ ਉਨੇ ਧੜੇ ਨੇ। ਅਕਾਲੀ ਦਲ ਦਾ ਤਾਂ ਤੁਹਾਨੂੰ ਪਤਾ ਹੀ ਹੈ, ਉਹ ਤਾਂ ਵਿਚਾਰੇ ਚਲੋ ਛੱਡੋ ਪਰੇ, ਕੀ ਕਰਨਾ ਕੀ ਨਾ ਲੈਣਾ, ਟਾਈਮ ਖਰਾਬ ਕਰਨ ਵਾਲੀ ਗੱਲ ਹੀ ਹੈ। ਤਾਂ ਹੋਰ ਤਾਂ ਕੋਈ ਹੈ ਨਹੀਂ, ਬੀਜੇਪੀ ਇੱਥੇ ਆ ਨਹੀਂ ਸਕਦੀ। ਜੋ ਕਿਸਾਨਾਂ ਨਾਲ ਕੀਤੀ ਉਹ ਕੋਈ ਭੁੱਲ ਸਕਦਾ? ਸਾਢੇ ਸੱਤ ਸੌ ਕਿਸਾਨ ਦੀ ਤਾਂ ਮੌਤ ਹੋ ਗਈ, ਹੁਣ ਫੇਰ ਹਜੇ ਤੱਕ ਉਹਨਾਂ ਨੇ ਹੱਲ ਨਹੀਂ ਕੀਤਾ ਕੁਛ। ਤਾਂ ਵੀਰੋ, ਇੱਕੋ ਇੱਕ ਪਾਰਟੀ ਆਮ ਆਦਮੀ ਪਾਰਟੀ, ਜਿਹੜੀ ਤੁਹਾਡੇ ਪਿੰਡਾਂ ਦੇ ਜਵਾਕਾਂ ਦੀ ਹੈ, ਤੁਹਾਡੇ ਆਪਣੇ ਜਵਾਕਾਂ ਦੀ ਹੈ, ਜਿ ਜਿਹਦੇ 'ਚ ਬਜ਼ੁਰਗਾਂ ਦਾ ਆਸ਼ੀਰਵਾਦ ਹੈ, ਜਿਹ 'ਚ ਮਾਵਾਂ ਦਾ ਆਸ਼ੀਰਵਾਦ ਹੈ, ਭੈਣਾਂ ਦੀਆਂ ਦੁਆਵਾਂ ਨੇ। ਅੱਜ ਮੈਂ ਉੱਥੇ ਗਿਆ ਸਲਾਣੇ ਪਿੰਡ 'ਚ, ਮਾਵਾਂ ਸਿਰ ਪਲੋਸ ਕੇ ਕਹਿ ਰਹੀਆਂ ਸੀ, ਪੁੱਤ ਐਂ ਸੇਵਾ ਕਰੀ ਜਾ, ਪੁੱਤ ਐਂ ਕਰ, ਪੁੱਤ ਸਾਥੋਂ ਦਿਖਦਾ ਨਹੀਂ ਮੈਨੂੰ ਅੱਖਾਂ ਤੋਂ, ਬਹੁਤ ਔਖਾ ਸੀ ਮੈਨੂੰ ਨਾ ਰਾਸ਼ਨ ਲਿਆਉਣਾ, ਹੁਣ ਮੇਰੇ ਕੋਲ ਘਰੇ ਆ ਜਾ ਕਰੂ। ਮੈਂ ਕਿਹਾ ਹਾਂ ਘਰੇ ਆ ਜਾ ਕਰੂ। ਕਿੱਡੀਆਂ ਵੱਡੀਆਂ ਦੁਆਵਾਂ ਮਿਲਦੀਆਂ ਨੇ ਜੀ, ਇਦੋਂ ਵੱਡਾ ਕੋਈ ਪੁੰਨ ਹੋ ਸਕਦਾ? ਕਿਸੇ ਗਰੀਬ ਦੇ ਮੂੰਹ 'ਚ ਰੋਟੀ ਟਾਈਮ ਤੇ ਪੈ ਜੇ ਜਦੋਂ ਭੁੱਖ ਲੱਗੀ ਹੈ, ਉਹ ਵੀ ਗੁਰੂਆਂ ਦੀ ਧਰਤੀ ਤੇ ਕੋਈ ਭੁੱਖਾ ਸੌਂ ਜੇ। ਸਾਡੀ ਧਰਤੀ ਜਿਹੜੀ ਹੈ, ਇਹ ਫਤਿਹਗੜ੍ਹ ਸਾਹਿਬ ਦੀ ਧਰਤੀ ਤਾਂ ਵੈਸੇ ਹੀ ਕੁਰਬਾਨੀਆਂ ਨਾਲ ਭਰੀ ਹੋਈ ਧਰਤੀ ਹੈ। ਸੋ ਮੈਂ ਤੁਹਾਡੇ ਨਾਲ ਇਹ ਵਾਅਦਾ ਕਰਦਾ ਕਿ ਤੁਸੀਂ ਨਾਲ ਚੱਲੋ, ਇੱਦਾਂ ਹੀ ਜਿਵੇਂ ਹੁਣ ਤੱਕ ਚੱਲੇ ਹਾਂ, ਆਪਾਂ ਇਕੱਠੇ ਮਿਲ ਕੇ ਇਸ ਪੰਜਾਬ ਨੂੰ ਸੁਧਾਰ ਲਾਂਗੇ। ਮੈਨੂੰ ਬਾਹਰਲੇ ਮੁਲਕਾਂ ਤੋਂ ਬਹੁਤ ਸਾਰੇ, ਇੱਕ ਸੰਮੇਲਨ ਕੀਤਾ ਸੀ ਪਠਾਨਕੋਟ ਚਾਰ ਪੰਜ ਦਿਨ ਪਹਿਲਾਂ ਵੀਰੋ, ਬਹੁਤ ਸਾਰੇ ਬੰਦੇ ਨਿਊਜ਼ੀਲੈਂਡ ਤੋਂ, ਆਸਟ੍ਰੇਲੀਆ ਤੋਂ, ਅਮਰੀਕਾ ਤੋਂ, ਕੈਨੇਡਾ ਤੋਂ, ਇੰਗਲੈਂਡ ਤੋਂ, ਲੰਡਨ ਤੋਂ, ਜਰਮਨੀ ਤੋਂ ਆਏ ਤੇ ਉਹ ਕਹਿੰਦੇ ਦਿਲ ਤਾਂ ਬੜਾ ਕਰਦਾ ਸੀ ਆਪਦੇ ਪੇਕੇ ਘਰ ਆਉਣ ਨੂੰ, ਪਰ ਇੱਥੇ ਵਿਸ਼ਵਾਸ ਨਹੀਂ ਸੀ ਸਰਕਾਰਾਂ ਤੇ, ਪਤਾ ਨਹੀਂ ਪੈਸੇ ਭੇਜਾਂਗੇ ਕਿੱਥੇ ਲਾਉਣਗੇ ਜਾਂ ਆਪ ਖਾਣਗੇ। ਹੁਣ ਪਹਿਲੀ ਵਾਰ ਸਾਡਾ ਮਨ ਕਰਦਾ ਅਸੀਂ ਇੱਥੇ ਆਵਾਂਗੇ, ਆਪਦੇ ਜਵਾਕਾਂ ਨੂੰ ਵੀ ਦਿਖਾਵਾਂਗੇ ਤੇ ਨਾਲੇ ਪੈਸੇ ਲਾਵਾਂਗੇ, ਨਾਲੇ ਇੱਥੇ ਫੈਕਟਰੀਆਂ ਖੋਲਾਂਗੇ, ਨਾਲੇ ਕੰਮ ਦੇਵਾਂਗੇ, ਨਾਲੇ ਆਪਦੀ ਦਾਦਿਆਂ ਪੜਦਾਦਿਆਂ ਦੀ ਜੱਦੀ ਜ਼ਮੀਨ 'ਚ ਰਹਾਂਗੇ, ਆਪਦੇ ਜੱਦੀ ਘਰਾਂ 'ਚ ਰਹਾਂਗੇ। ਆਜੋ ਆਪਾਂ ਪੰਜਾਬ ਨੂੰ ਠੀਕ ਕਰੀਏ। ਸੋ ਮੈਂ ਇੱਕ ਵਾਰੀ ਫੇਰ ਤੁਹਾਡਾ ਬਹੁਤ ਧੰਨਵਾਦ ਕਰਦਾ, ਕਿਉਂਕਿ ਮੈਂ ਤਾਂ ਤੁਹਾਡੇ ਕੋਲੇ ਆਉਂਦਾ ਜਾਂਦਾ ਰਹਿਣਾ।
ਆਪਾਂ ਨੂੰ ਇਹ ਵਿਚਾਰ ਸੁਣਨੇ ਅਰਵਿੰਦ ਕੇਜਰੀਵਾਲ ਸਾਹਿਬ ਦੇ, ਦੇਸ਼ ਦੀ ਅਗਲੀ ਰਾਜਨੀਤੀ ਬਾਰੇ ਅੱਜ ਕਾਫੀ ਵੱਡੇ ਵੱਡੇ ਐਲਾਨ ਉਹਨਾਂ ਨੇ ਕਰਨੇ ਨੇ, ਸੁਣ ਕੇ ਜਾਣਾ। ਔਰ ਇੱਕ ਗੱਲ ਹੋਰ ਕਹਿਣੀ ਹੈ, ਜਦੋਂ ਜਿੱਥੇ ਵੀ ਕਹੋਗੇ ਅਸੀਂ ਹਾਜ਼ਰ ਹਾਂ, ਕਿਉਂਕਿ ਜਦੋਂ ਜਿੱਥੇ ਵੀ ਅਸੀਂ ਕਹਿੰਦੇ ਹਾਂ ਤੁਸੀਂ ਹਾਜ਼ਰ ਹੋ ਜਾਂਦੇ ਹੁੰਦੇ ਹੋ। ਅਸੀਂ ਤੁਹਾਡੇ ਨਾਲ ਹਾਂ ਔਰ ਤੁਹਾਡੇ ਵਰਗੇ ਹਾਂ, ਇੱਦਾਂ ਹੀ ਰਹਾਂਗੇ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ ਇਨ।